ہوں کی نام اکالی ہوں تو اکالی دل بھی دو بن گئے نا ہوں میں کہڑا تڑا کہاں مینو یہ نہیں پتا لگ رہا سکھبیر بادل کہ جدو میں جانا جدر دیکھتا سارے کم بادل ساب کرائے ہوئے پھر بوٹا کیوں نہیں پائیں بھی لکل نے ਇਹ ਨਹੀਂ ਦੇਖਦਾ ਵੀ ਸਾਰੀ ਲੋਕਤੀ ਬਦਲ ਸਾਹਿਬ ਨੇ ਕੀਤੀ ਹੋਈ ਹੈ ਜਦੋਂ ਬਰਗਾੜੀ ਵਿੱਚ ਦੀ ਲੰਘਦਾ ਹੋਊਗਾ ਤਾਂ ਕੀ ਦੇਖਦਾ ਹੋਊਗਾ ਇਹ ਕੰਮ ਵੀ ਬਦਲ ਸਾਹਿਬ ਨੇ ਕਰਾਇਆ? ਵੀ ਉੱਥੇ ਬੇਅਦਬੀ ਹੋਈ ਹੈ। ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਂਦਾ ਦੇਖਦਾ ਹੋਊਗਾ ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ। ਉਹ ਨਹੀਂ। ਮੰਡੀਆਂ ਬਦਲ ਸਾਹਿਬ ਨੇ ਬੜਾਈਆਂ। ਜੀ ਚਲ ਜੋ ਬਾਦਲ ਸਾਬ ਆਏ ਓ ਯਾਰ ਬੜੀ ਮੁਸ਼ਕਲ ਨਾ ਥੋੜੇ ਤੋਂ ਖੜਾ ਛੜਾਇਆ ਲੋਕਾਂ ਨੇ ਬੱਸ ਕਰ ਯਾਰ ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕਹਿ ਕੀ ਗਿਆ ਕੋਈ ਵਾਰੀ ਐਂ ਹੀ ਕਹਿ ਜਾਂਦਾ ਉਹ ਪੰਜਾਬ ਚ ਨਸ਼ਾ ਕਾਲੀ ਦਾ ਲੈ ਕੇ ਆਏ ਓ ਨਹੀਂ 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 ਕਾਂਗਰਸ ਲੈ ਕੇ ਆਈ ਹੈ ਉਹ ਜਦੋਂ ਤੱਕ ਕਾਂਗਰਸ ਕਹਿੰਦਾ ਉਹ ਮੰਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਜੱਪਟੇ ਜੀ ਐਨੇ ਜਿਹਾ ਜੁਕਾਰਾ ਛੜ ਦਿੰਦੇ ਨੇ ਬੋਲੋ ਇਸੋ ਨੇ ਹਾਰ ਚਲੋ ਜੀ ਆ ਤਾਂ ਨਹੀਂ ਹਾਲਤ ਹੋਈ ਪਈ ਹੈ ਯਾਰ ਬਮਤਰੇ ਬੈਨੇ ਹੋ ਇੱਕ ਦੂਜੇ ਦੇ ਵਿੱਚ ਵਜਦੇ ਫਿਰਦੇ ਨੇ ਸੁਸ ਕਰਕੇ ਤੁਸੀਂ ਬਹੁਤ ਬੋਟਾ ਪਾਈਆਂ ਹੋਣੀਆਂ ਮੈਂ ਮੈਂ ਨਹੀਂ ਕਹਿੰਦਾ ਤੁਸੀਂ ਬਹੁਤ ਬੋਟਾ ਪਾਈਆਂ ਹੋਣੀਆਂ ਤੱਕੜੀ ਨੂੰ ਤੁਸੀਂ ਬਹੁਤ ਬੋਟਾ ਪਾਈਆਂ ਹੋਣੀਆਂ ਪੰਜੇ ਨੂੰ ਤੁਹਾਡਾ ਕਸੂਰ ਨਹੀਂ ਹੈ ਵਿੱਚ ਕੋਈ ਪਾਟੀਂ ਦੋਸੀ ਜਾ ਇਹਨੂੰ ਜਾ ਉਹਨੂੰ ਕਰੀਏ ਕੀ ਫਿਰ ਜਾਈਏ ਕਿ ਤੇਜਾ ਨਹੀਂ ਪਾਉਂਦੇ ਫਿਰ ਹੋਰ ਕੀ ਕਰੋਗੇ ਨਹੀਂ ਪਾਉਂਦੇ ਫਿਰ ਵੀ ਜਿੱਤ ਜੂ ਕੋਈ ਜੋ ਤੀਜਾ ਆਇਆ ਤਾਂ ਤੁਹਾਨੂੰ ਥੋੜਾ ਲੱਗਿਆ ਯਾਰ ਥੋੜਾ ਚੱਕ ਕਰਕੇ ਦੇਖੀਏ ਇਹਨਾਂ ਨੂੰ ਵੀ ਪਰ ਹੁਣ ਤੁਹਾਨੂੰ ਲੱਗਦਾ ਫਰਕ ਨਹੀਂ ਹਾਂ ਅੱਗੇ ਨਾਲ ਫਰਕ ਹੈ ਬਈ ਹੁਣ ਜੇ ਦੋੜਾ ਆਪਾਂ ਆਪਣੇ ਬਿਮਾਰ ਹੋ ਜੇ ਕੋਈ ਸ਼ਰੀਕੇ ਚ ਪਾਈ ਚਾਰੇ ਚ ਆਪਾਂ ਪਤਾ ਲੈਣ ਜਾਂਦੇ ਆ ਕਿਵੇਂ ਹੈ ਬਈ ਮੁੰਡਾ ਠੀਕ ਐ ਪੀਜੀਆਈ ਵਾਲੇ ਕਹਿੰਦੇ ਵੀ ਦੇਖਾਂਗੇ 2-3 ਦਿਨ ਜੇ ਤਾਂ ਹੋ ਗਿਆ ਠੀਕ ਠੀਕ ਨਹੀਂ ਤਾਂ ਫਿਰ ਦਿੱਲੀ ਕਹਿੰਦੇ ਵੀ ਉੱਥੇ ਭੇਜਾਂਗੇ ਆਪਾਂ ਕਹਿੰਨੇ ਚੱਲ ਭਾਈ ਦਿੱਲੀ ਦੀ ਲੋੜ ਨਾ ਪਵੇ ਇੱਥੇ ਠੀਕ ਹੋ ਜੇ ਪਰਮਾਤਮਾ ਕਰੇ ਚਲੋ ਵਧੀਆ ਤੇ ਆਪਾਂ ਨਾਲ ਇੱਕ ਸਲਾਹ ਦੇ ਆਉਨੇ ਆ ਆ ਬਿੱਲਾ ਪਿੰਡ ਨਾਲੀ ਉਥੇ ਰ ਇੱਕ ਸਿਆਣਾ ਐ ਉੱਚਾੜਾ ਕਰਦਾ ਉਹ ਥੋੜਾ ਸਾਡੇ ਥੋੜਾ ਕਹਿ ਦਿੰਦੇ ਉਹਨੂੰ ਤੁਹਾਡੇ ਕੀ ਕਹਿੰਦੇ ਉਹ ਜਿਹੜਾ ਝਾੜਾ ਵੀ ਝਾੜਾ ਕਰਦਾ ਭਾਈ ਉਹ ਤਾਂ ਝਾੜਾ ਕਰਾ ਕੇ ਦੇਖ ਲੋ ਉਹਦੇ ਝਾੜੇ ਨਾਲ ਵੀ ਦੋ ਤਿੰਨ ਠੀਕ ਹੋ ਗਏ ਬਲਦੇਵ ਬਲਦੇਵ ਦਾ ਪੋਤਾ ਗਨਨਾਮ ਦਾ ਪਾਂਜਾ ਹਨਾ ਵੀ ਉਹਦੇ ਝਾੜੇ ਨਾਲ ਵੀ ਠੀਕ ਹੋ ਗਏ ਉਹ ਜਿਹੜਾ ਘਰ ਹੁਣ ਗਰੀ ਬੇਚਾਰਾ ਬਿਮਾਰੀ ਦਾ ਸ਼ਿਕਾਰ ਹੈ ਉਹ ਕਹਿੰਦੇ ਵੀ ਕਿਤੇ ਯਾਰ ਜਿੱਥੇ ਇੰਨੇ ਪੈਸੇ ਡਾਕਟਰਾਂ ਦੇ ਪੱਟ ਤੇ ਕਿਤੇ ਬੇਲੇ ਵਾਲੇ ਸਿਆਣੇ ਵਾਲਾ ਕਿਤੇ ਉਹੀ ਮਨ ਚ ਬਹਿ ਨਹੀਂ ਨਾ ਰਹਿ ਜਿਓਏ ਵੀ ਕਰਾ ਲੈਣੇ ਹੈ ਵੀ ਉੱਥੇ ਚਲੇ ਜਾਂਦੇ ਨੇ ਚਾੜਾ ਕਰਾ ਲੈਣੇ ਆਹੀ ਗੱਲ ਮੈਂ ਕਹਣਾ ਪੰਜਾਬ ਨਾਲ ਵੀ ਇਹੀ ਹੋਈ ਹੈ ਦੋ ਡਾਕਟਰ ਲਾਇਜ਼ ਕਰਦੇ ਰਹੇ ਹੁਣ ਤੱਕ ਪੰਜ ਸਾਲ ਕਾਲੀ ਡਾਕਟਰ ਪੰਜ ਸਾਲ ਕਾਂਗਰਸੀ ਡਾਕਟਰ ਫੇਰ ਫੇਰ ਕਾਲੀ ਡਾਕਟਰ ਫੇਰ ਫੇਰ ਕਾਂਗਰਸੀ ਡਾਕਟਰ ਮੈਂ ਹੁਣ ਤੁਹਾਨੂੰ ਇਹੀ ਕਹਿਣਾ ਹੁਣ ਝਾੜਾ ਜਿਹੜਾ ਕਿਰਾਇਆ ਹੈ ਨਾ ਇੱਥੇ ਰੱਖ ਲਿਓ ਝਾੜਾ ਠੀਕ ਬਹਿ ਗਿਆ ਆਪਾਂ ਨੂੰ ਸਕੂਲ ਵਧੀਆ ਬਣ ਜਾਂਦੇ ਨੇ ਹਸਪਤਾਲ ਵਧੀਆ ਬਣ ਜਾਂਦੇ ਨੇ ਇਹ ਇਹ ਇਹਦੀ ਵਰਗੀ ਕਿਹੜੀ ਮੌਜ ਹੈ ਕੀ ਪਤਾ ਕਿਹੜਾ ਝਾੜਾ ਠੀਕ ਪੈ ਜੇ ਪੰਜਾਬ ਤਾਂ ਧਰਤੀ ਬਰਕਤ ਵਾਲੀ ਹੈ ਗੁਰੂਆਂ ਦੀ ਧਰਤੀ ਹੈ ਸ਼ਹੀਦਾਂ ਦੀ ਧਰਤੀ ਹੈ ਇਹ ਤਾਂ ਬਰਕਤ ਵਾਲੀ ਧਰਤੀ ਇੱਥੇ ਆ ਕੇ ਤਾਂ ਕੋਈ ਭੁੱਖਾ ਹੀ ਨਹੀਂ ਮਰਦਾ ਪੰਜਾਬ ਭੁੱਖਾ ਕਿਵੇਂ ਮਰਨ ਲੱਗਾ ਤਾਂ ਇਹਨਾਂ ਨੇ ਪੰਜਾਬ ਨੂੰ ਛੱਡ ਕੇ ਕਿਉਂ ਜਾਣ ਲੱਗੇ ਅਸੀਂ ਸਾਡੇ ਮੁੰਡੇ ਕਿਉਂ ਜਾਣ ਬਾਹਰਲੇ ਮੁਲਕਾਂ 'ਚ ਐਨੀ ਸੋਹਣੀ ਧਰਤੀ ਐਨੇ ਕੀ ਮਿਹਨਤੀ ਕੌਮ ਹਰ ਕਿਸਮ ਦਾ ਮੌਸਮ ਫੇਰ ਵੀ ਭੱਜੀ ਜਾਂਦੇ ਆ ਇੰਨਾ ਕਰਕੇ ਇੰਨਾ ਕਰਕੇ ਇਹਨਾਂ ਦਾ ਕੋਈ ਹੈਵਾਲ ਕੀ ਆਪ ਸਾਰੇ ਇੱਥੇ ਨੇ ਲੁੱਟ ਲੁੱਟ ਕੇ ਪੰਜਾਬ ਦਾ ਉਹ ਮੈਨੂੰ ਕੋਈ ਕਹਿੰਦਾ ਗਿਰਜਾਂ ਕਿਉਂ ਖਤਮ ਹੋ ਗਈਆਂ ਪੰਜਾਬ ਚੋਂ ਗਿਰ ਜਾਂ ਮੈਂ ਗਿਰ ਜਾਂ ਸ਼ਰਮਣ ਵਾਲੀ ਚਲੀਆਂ ਗਈਆਂ ਜਿਹੜਾ ਕੰਮ ਸਾਡਾ ਸੀ ਉਹ ਤਾਂ ਲੀਡਰ ਕਰਨ ਲੱਗ ਗਏ ਖੂਨ ਨਿ ਚੋੜਨਾ ਹੁੰਦਾ ਖੂਨ ਹੀ ਪੀਣਾ ਹੁੰਦਾ ਹੱਡੀਆਂ ਚੋਂ ਉਹ ਤਾਂ ਮੈਂ ਕਿ ਲੀਡਰ ਕਰੀ ਜਾਂਦੇ ਨੇ ਉਹ ਪਣਾ ਲੈ ਕਿਤੇ ਕਿਤੇ ਕਦੇ ਕਿਤੇ ਕੋਈ ਨਹੀਂ ਸਭ ਨਿਕਲਣਗੇ ਸਭ ਦੀਆਂ ਕਾਗਜ਼ ਆਈ ਜਾਂਦੇ ਨੇ ਬਸ ਆਉਣ ਵਾਲੀਆਂ ਨੇ ਹਰੇਕ ਦੀਆਂ ਵਾਰੀਆਂ ਆ ਜਿਹੜੇ ਇੱਕ ਦਮ ਤੁਸੀਂ ਦੇਖੋ ਵੱਡਾ ਫੜਿਆ ਚਿੱਟੇ ਦਾ ਵਪਾਰੀ ਵੱਡਾ ਸਭ ਤੋਂ ਜਿਹਦਾ ਨਾਂ ਚਿੱਟੇ ਦਾ ਹੈ ਵੱਡਾ ਫੜਿਆ ਉਹਦੇ ਹੱਕ 'ਚ ਕੌਣ-ਕੌਣ ਆ ਗਏ ਕੈਪਟਨ ਅਮਰਿੰਦਰ ਦੇ ਹੱਕ 'ਚ ਆ ਗਏ ਆਥੋ ਡੇਲਾ ਚੰਨੀ ਉਹਦੇ ਹੱਕ 'ਚ ਆ ਗਏ ਜੀ ਬਿੱਟੂ ਉਹਦੇ ਹੱਕ 'ਚ ਆ ਗਏ ਜੱਗ ਖੜੋ ਦੇ ਹੱਕ ਚ ਆ ਗਏ ਕਿੰਨੇ ਰਲੇ ਹੋਏ ਨੇ ਯਾਰ ਦਸੂ ਪਹਿਲਾਂ ਕਹਿਆ ਸੀ ਬਾਜ਼ਮਾ ਉਹਦੇ ਹੱਕ ਪਚਾ ਗਏ ਪਹਿਲਾਂ ਕਹਿਆ ਸੀ ਘਰ ਚਰਸਾ ਪਾ ਕੇ ਨੂੰ ਧੂਕੇ ਲੈ ਕੇ ਜਾਵਾਂਗੇ ਜਿੱਦ ਦੇ ਫੜ ਲਿਆ ਕਹਿੰਦੇ ਬਹੁਤ ਲੋਕਤੰਤਰ ਦਾ ਭਾਨ ਹੋਇਆ ਅੱਛਾ ਮੈਂ ਕਹਾਂ ਜਿੱਦ ਮਾਵਾ ਦੇ ਪੁੱਤ ਮਰਦੇ ਸੀ ਉਹਦੇ ਤਾਂ ਤੁਹਾਨੂੰ ਯਾਦ ਨਹੀਂ ਆਇਆ ਲੋਕਤੰਤਰ ਅੱਜ ਲੋਕਤੰਤਰ ਯਾਦ ਆ ਗਿਆ ਤੁਹਾਨੂੰ ਕੰਦੇ ਉਸਰਾਣਾ ਨਹੀਂ ਦਿੰਦੇ ਉੱਥੇ ਮੈਂ ਕਹਿੰਦੀ ਨਾਰਮਲ ਕੈਦੀ ਕੈਦੀਆਂ ਨੂੰ ਜੋ ਮਿਲਦਾ ਮਿਲੂਗਾ ਨਹੀਂ ਹੈਗਾ ਸਰਾਨਾ ਉੱਥੇ ਗਾਹ ਲੇਕ ਬ੍ਰੈਡ ਤੇ ਪਾਸਤੇ ਮੰਗਦੇ ਉੱਥੇ ਉੱਥੇ ਬੈਂਗਣਾ ਦੀ ਤਰੀ ਮਿਲਦੀ ਐ ਮੈਂ ਤੁਹਾਨੂੰ ਦੱਸਾਂ ਹਾਂ ਕਰਤੂਤਾਂ ਕਰਨ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਸੀ ਮਿਲਦਾ ਕੀ ਕੀ ਐ ਉੱਥੇ ਪਹਿਲਾਂ ਚੈੱਕ ਕਰ ਲੈਂਦੇ ਇਸ ਕਰਕੇ ਕਿਸੇ ਨਾਲ ਕੋਈ ਰਹਿਮ ਨਹੀਂ ਕੀਤਾ ਜਾਊਗਾ ਕਿਸੇ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ ਜੀਨੇ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਮਾਂ ਮਾਂ ਦੀਆਂ ਚੁੰਨੀਆਂ ਚਿੱਟੇ ਰੰਗ ਦੇ ਕੀਤੀਆਂ ਚਿੱਟੇ ਰੰਗ ਦੇ ਸੱਫਰ ਬਿਛਾਏ ਆ ਆਪਦੇ ਘਰ ਪਾਲੇ ਵੱਡੇ ਵੱਡੇ ਉਥੇ ਦੀਪਮਾਲਾ ਹੁੰਦੀ ਐ ਐਂ ਦੀਪਮਾਲਾ ਨਹੀਂ ਹੋਣ ਦਿੰਦੇ ਤਾਂ ਫਿਰ ਜੀਸੀਬੀ ਵਾਲਾ ਪੰਜਾ ਚੱਲੂ ਆ ਕਿਉਂਕਿ ਐ ਨਹੀਂ ਚੱਲ ਸਕਦਾ ਉਹਨਾਂ ਦਾ ਬਾਕੀ ਤੁਹਾਡੀ ਮਰਜ਼ੀ ਹੈ ਤੁਹਾਨੂੰ ਚੰਗਾ ਲੱਗਦਾ ਇਹ ਕੰਮ ਤਾਂ ਮੈਨੂੰ ਤਾੜੀਆਂ ਮਾਰ ਦਿਓ ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਨਾ ਕਰੋ ਗਲਤ ਕੰਮ ਮੈਂ ਕਰਦਾ ਨਹੀਂ ਨਾ ਮੇਰਾ ਕਮਿਸ਼ਨ ਹੈ ਕਿਸੇ ਨਾਲ ਮੇਰਾ ਨਾ ਕਿਸੇ ਟਾਬੇ 'ਚ ਹਿੱਸਾ ਹੈ ਨਾ ਮੇਰਾ ਕਿਸੇ ਬਸ 'ਚ ਹਿੱਸਾ ਹੈ ਨਾ ਮੇਰਾ ਕਿਸੇ ਹਵੇਲੀ 'ਚ ਹਿੱਸਾ ਹੈ ਨਾ ਮੇਰਾ ਕਿਤੇ ਕੋਈ ਹਾਂਚ ਜਿਹੜੀਆਂ ਰੀਤੀਆਂ ਦੀਆਂ ਖਾਣਾ ਜੀਆਂ ਉਹਨਾਂ 'ਚ ਹਿੱਸਾ ਹੈ ਮੇਰਾ ਹਿੱਸਾ ਜ਼ਰੂਰ ਹੈ ਪਰ ਪੰਜਾਬ ਦੇ 3 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ ਹਰ ਫੌਜੀ ਜਵਾਨ ਪੰਜਾਬ ਦਾ ਫੌਜੀ ਜਵਾਨ ਦੇਸ਼ ਦੇ ਵਿੱਚ ਜਿੱਥੇ ਮਰਜੀ ਸ਼ਰਧਾਂ ਦੀ ਰਾਖੀ ਕਰਦਾ ਹੋਇਆ ਚਾਹੇ ਅਗਰਤਲਾ ਚਾਹੇ ਨਾਗਾ ਲੈਂਡ ਚਾਹੇ ਬੰਗਲਾਦੇਸ਼ ਦਾ ਬਾਰਡਰ ਚਾਹੇ ਕਾਰਗਿਲ ਕੋਈ ਸ਼ਹੀਦ ਹੋ ਜੇ 1 ਕਰੋੜ ਰੁਪਇਆ ਉਹਦੇ ਘਰੇ ਲੈ ਕੇ ਜਾਣੇ ਜੀ 1 ਕਰੋੜ ਰੁਪਇਆ ਕੋਈ ਜਾਨ ਨਹੀਂ ਵਾਪਸ ਆਉਂਦੀ ਕਰੋੜ ਨਾਲ ਪਰ ਕਟੋੜ ਕਟ ਕਬੀਲਦਾਰੀ ਚੱਲਦੀ ਰਹਿੰਦੀ ਹੈ ਕਾਰਨਾ ਬਰਬਾਦ ਹੋ ਜੇ ਕਬੀਲਦਾਰੀ ਚੱਲਦੀ ਰਹਿੰਦੀ ਹੈ ਐਸੀ ਤਰ੍ਹਾਂ ਪੰਜਾਬ ਪੁਲਿਸਾ ਖੜਨੇ ਆਪਣੇ ਆਪਣੇ ਚਾਚੇ ਤਾਇਏ ਨੇ ਆਪਣੇ ਭਰਾ ਨੇ ਸਾਰੇ ਇੰਨਾ ਚ ਕੋਈ ਡਿਊਟੀ ਦੌਰਾਨ ਸ਼ਹੀਦ ਹੋ ਜੇ ਰੋਜ਼ ਗੋਲੀਆਂ ਦਾ ਸਾਹਮਣਾ ਹੀ ਕਰਦੇ ਆ ਰੋਜ਼ ਰੱਬ ਨਾ ਕਰੇ ਕੋਈ ਇਸ ਤਰ੍ਹਾਂ ਜੀ ਕਟਨਾ ਹੋ ਜੇ 1 ਕਰੋੜ ਰੁਪਇਆ ਸਰਕਾਰ ਵੱਲੋਂ ਤੇ 1 ਕਰੋੜ ਰੁਪਇਆ HDFC ਬੈਂਕ ਨਾਲ ਅਸੀਂ ਸਮਝੌਤਾ ਕੀਤਾ ਹੋਇਆ ਹੈ 2 ਕਰੋੜ ਰੁਪਏ ਇਹਨਾਂ ਦੇ ਘਰੇ ਪਰਿਵਾਰ ਨੂੰ ਜਾਂਦਾ ਤਾਂ ਕਿ ਪਰਿਵਾਰ ਚੱਲਦਾ ਰਹੇ ਪਰਿਵਾਰ ਚ ਕਮਾਉ ਜੀ ਕਿਤੇ ਪਰਮਾਤਮਾ ਦਾ ਪਾਣਾ ਹੋ ਗਿਆ ਕੰਮਾ ਬਰਬਾਦ ਹੋ ਜੇ ਅਸੀਂ ਤਾਂ ਉਹ ਬੰਦੇ ਆਈ ਸਾਡਾ ਤਾਂ ਇਹ ਹਿੱਸਾ ਤੁਹਾਡੇ ਨਾਲ ਹੋਰ ਕੋਈ ਹਿੱਸਾ ਨਹੀਂ ਇਹ ਹੁੰਦੇ ਇਹਨਾਂ ਨੇ ਉਹ ਚੋ ਵੀ پیسے ਖਾ ਜਾਣੇ ਸੀ ਵਿੱਚੋਂ ਅੱਧੇ ਰੱਖ ਲੋ ਇਹ ਸ਼ੀਤਾਂ ਦੇ ਘੱਪਣ ਖਾ ਗਏ ਯਾਰ ਇਹ ਇਹ ਛੱਤ ਕਰਦਾ ਕਹਿੰਦੇ ਡੈਨ ਵੀ ਛੱਡਣਗੇ ਇਹ ਨਹੀਂ ਛੱਡਦੇ ਕੁਝ ਵੀ ਤੇਰੀ ਮਿੰਨੀ ਵਸ ਚੱਲਦੀ ਹੈ ਲੈ ਲਓ ਅਜ ਤੋਂ ਮੈਂ ਨਾ ਚਮਕੌਰ ਸਾਹਿਬ ਤੋਂ ਮੋਰਿੰਡੇ ਤੋਂ ਚਮਕੌਰ ਸਾਹਿਬ ਜਾ ਰਿਹਾ ਸੀਗਾ ਮੈਂ ਐਮਪੀ ਹੁੰਦਾ ਸੀ ਉਦੋਂ ਰਾਜਕੁਟਾ ਬਾਇਆ ਸੀਗਾ ਉੱਤੇ ਰੋਟੀ ਖਾਣ ਲੱਗ ਗਏ ਰਾਤ ਨੂੰ ਚਮਕੌਰ ਸਾਹਿਬ ਤੋਂ ਮੋਰਿੰਡੇ ਜਾ ਰਿਹਾ ਸੀ ਮੈਂ ਤੇ ਰੋਟੀ ਖਾਣ ਲੱਗ ਗਏ ਤੇ ਚਲੋ ਪਤਾ ਲੱਗ ਗਿਆ ਫੋਟੋ ਖਿਚਾਉਣ ਵਾਲੇ ਆ ਗਏ। ਹੋਂਤ ਮਾਨ ਆ ਗਿਆ। ਉਹਨਾਂ ਟੱਬਰ ਬਿਟਾ ਬਿਆਲਿਆਂ ਦਾ ਉੱਥੀ ਵਿੱਚ ਮੰਗਲੇ ਪਾਸੀ ਘਰ ਸੀ ਉਹਨਾਂ। ਉਹ ਵੀ ਆ ਗਏ। ਆ ਕੇ ਪਰਿਵਾਰ ਆ ਗਿਆ ਕਹਿੰਦੇ ਫੋਟੋ ਖਿਚਾਉਣੀ ਹੈ। ਕਿ ਚਲ। ਨੇ ਕਿ ਬੜਾ ਵਧੀਆ ਢਾਬਾ ਬਣਾਇਆ ਜੀ। ਉਹ ਦੋ ਦੋ ਮੰਜੇ ਜੋੜ ਕੇ ਸਪੀਕਰ ਜਲਾਇਆ ਹੋਇਆ ਪੁਰਾਣਾ ਕਲਚਰ ਜ। ਤੇ ਬੜਾ ਵਧੀਆ ਬਣਾਇਆ ਮੈਂ ਸਰਦਾਰ ਸਾਹਿਬ ਕਹਿੰਦੇ ਹਨ। ਕਿਵੇਂ ਚੱਲ ਰਿਹਾ ਹੈ? ਬੜੇ ਚੱਲ ਰਿਹਾ ਹੈ। ਮੈਨੂੰ ਪਰਾਂ ਲੈ ਜਾ ਕੇ ਕਹਿੰਦਾ ਬਸ ਆ ਗੱਲ ਤਾਂ ਪੁੱਛੋ ਹੀ ਨਾ ਜੀ ਅਕਾਲੀ ਅੰਦਰ ਆਸੀ ਉਦੋਂ ਮੈਂਂ ਪੀ ਸੀ ਉਦੋਂ 16 ਦੀ ਗੱਲ ਹੋਣੀ ਕਹਿੰਦਾ ਬਸ ਦੋ ਗਿਲੇ ਹੀ ਅਰਦਾਸ ਕਰੀ ਦੀ ਐ ਬਾੜਾ ਵਧੀਆ ਨਾ ਚੱਲੇ ਨਹੀਂ ਤਾਂ ਹਿੱਸਾ ਪਾ ਲੈਣਗੇ ਦੱਸੋ ਆਪ ਦੀ ਸਫਲਤਾ ਤੋਂ ਹੀ ਡਰਨ ਲਾਤੇ ਯਾਰ ਦੱਸੋ ਵੀ ਬਾੜਾ ਵਧੀਆ ਨਾ ਚੱਲੇ ਨਹੀਂ ਤਾਂ ਹਿੱਸਾ ਪਾ ਲੈਣਗੇ ਉਹ ਯਾਰ ਸਰਕਾਰਾਂ ਦਾ ਕੰਮ ਹੁੰਦਾ ਕਾਮਯਾਬ ਕਰਨਾ ਲੋਕਾਂ ਨੂੰ سرکاراں گے نہیں دکانیں آو گےਵੇਂ ہو گیا ਸਾਡੇ ਪੁੱਛੇ ਬਿਨਾ ਲੈ ਦੇਸ ਇਸ ਕਰਕੇ ਬੱਚੇ ਬਾਹਰ ਚਲੇ ਗਏ ਲੋਕਾਂ ਨੇ ਇਧਰ ਨੂੰ ਚਲੋ ਬਿジネスਮੈਨ ਬਾਹਰ ਚਲੇ ਗਏ ਇਹ ਕੰਮ ਹੋਣ ਨਹੀਂ ਹਊਗਾ ਸੋ ਮੇਰੇ ਕੋਲੇ ਅੱਜ ਆਪਾਂ ਸਪੋਰਟਸ ਕਿੱਟਾਂ ਵੰਡੀਆਂ ਬੱਚਿਆਂ ਨੂੰ ਹਾਕੀ ਦੀਆਂ ਬਾਸਕਟਬॉल ਦੀਆਂ 2 ਲੱਖ 30000 ਦੀਆਂ ਸਕੂਲ ਅੱਜ ਜਿਹੜਾ ਆਪਣਾ ਹਸਪੀਟਲ ਹੈ ਬੁਧੀ ਅਪਗ੍ਰੇਡਿੰਗ ਤੇ 14 ਕਰੋੜ 14 ਲੱਖ ਰੁਪਇਆ ਲੱਗਿਆ ਸੀਐਸਸੀ ਮਰੀਂਡਾ ਦਾ ਜਿਹੜਾ ਆਪਾਂ ਡਿਜੀਟਲ ਦੁਕਾਨ ਕੀਤਾ ਹੈ 2.6 ਕਰੋੜ ਰੁਪਇਆ 2 2 ਕਰੋੜ 60 ਲੱਖ ਕਹਿ ਲੋ ਇਸ ਟੈਮ ਇੱਕ ਸਟੈਮ ਬਸ ਹੈ ਮੋਬਾਈਲ ਉਹ ਫਿਜ਼ਿਕਸ ਵੀ ਕਹਿ ਲੋ ਕੈਮਿਸਟਰੀ ਵੀ ਕਹਿ ਲੋ ਕਿ ਚੱਲਦੀ ਫਿਰਦੀ ਇੱਕ ਲੈਬਰਾਟਰੀ ਹੈ ਸਕੂਲਾਂ ਚ ਭੇਜਾਂਗੇ ਬੱਚੇ ਹੋਰ ਕੁਝ ਸਿੱਖਣਗੇ ਨਵਾਂ ਸਿੱਖਣਗੇ ਪੜਨਗੇ ਵੱਡੇ ਅਫਸਰ ਬਣਨਗੇ ਉਹ ਪੜਾਈ ਜਿਹੜੀ ਅਮਰੀਕਾ ਕੈਨੇਡਾ ਚ ਵੀ ਨਹੀਂ ਮਿਲਦੀ ਅਸੀਂ ਇੱਥੇ ਬੱਚਿਆਂ ਨੂੰ ਅਵੇਲੇਬਲ ਕਰਾਵਾਂਗੇ ਤੇ ਬੱਚੇ ਫਸਟ ਆ ਰਹੇ ਨੇ ਜਦੋਂ ਬੱਚੇ ਬਣ ਕੇ ਵੱਡੇ ਵੱਡੇ ਅਫਸਰ ਉਹਨਾਂ ਗਰੀਬੀਆਂ ਚੱਕੇ ਜਾਣੀਆਂ ਉਹ ਕਹਿੰਦਾ ਪਾਤਰ ਸਾਹ ਦਾ ਸ਼ੇਰ ਹੈ ਕੀ ਹੋਇਆ ਜੇ ਪੱਤ ਚੜ ਆਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿ ਤੂੰ ਕਲਮਾ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਕੱਲ ਮੈਂ ਲੱਭ ਲਾਂਗੇ ਫੁੱਲਾਂ ਜੋਗੀ ਜ਼ਮੀਨ ਰੱਖਿਓ ਸੰਤਰਾ ਮਉਦਾਸੀ ਕਹਿੰਦਾ ਮਾਂ ਕਰਤੀ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੂੰ ਮੰਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ ਸੋ ਅਸੀਂ ਤਾਂ ਕਮੀਆਂ ਦੇ ਵੇੜੇ ਸੂਰਜ ਮੰਗਾਉਣ ਵਾਲੇ ਬੰਦੇ ਆ ਕੋਈ ਦਿਲਚਸਾਲ ਕੱਪਣੀ ਜੋ ਕੁਦਰਤ ਨੇ ਦਿੱਤਾ ਇਤੁਬਦ ਦੇ ਹੋਰ ਕੀ ਕਰੀਏ ਹੁਣ ਰੱਬ ਨੂੰ ਥੱਲੇ ਲਾ ਲਈਏ ਹੁਣ ਇਤੁਬਦ ਹੋਰ ਕੀ ਦੇ ਦੂਗਾ ਪਰਮਾਤਮਾ ਕੀ ਮੰਗ ਸਕਦਾ ਬੰਦਾ ਉਹ ਤੋਂ ਪੰਜਾਬ ਦੇ ਸਭ ਤੋਂ ਮੇਰੀ ਮਾਂ ਨੂੰ ਕਿਤੇ ਪਿੰਡ ਰਹਿੰਦੀ ਆ ਮਾਂ ਮੇਰੀ ਉਹਦਾ ਸ਼ਹਿਰ ਚ ਜੀਣ ਲੱਗਦਾ ਆਮ ਤੌਰ ਤੇ ਪਿੰਡਾਂ ਨਹੀਂ ਅਮੜੀ ਅੰਦਰ ਲੱਗਦਾ ਵੀ ਨਹੀਂ ਹੈ ਸ਼ਹਿਰਾਂ ਚ ਜੀ ਕਿਉਂਕਿ ਚੁਗਲੀਆਂ ਚਗਲੀਆਂ ਜੀ ਨਹੀਂ ਹੁੰਦੀਆਂ ਨਾ ਉਹ ਨਹੀਂ ਤਾਂ ਪਾਥਰੀ ਹੋ ਜੂ ਮੈਂ ਕਿਹਾ ਪਾਥਰੀ ਦੇ ਜਿਆਦੇ ਪੈਸੇ ਲੱਗਣਗੇ ਇਹਦੇ ਨਾਲ ਪਿੰਡ ਹੀ ਰੱਖ ਲੈਨੇ ਆ ਨੂੰ ਹਣਾ ਉੱਥੇ ਹੁਣ 10 11 ਬੁੜੀਆਂ ਬੈਠੀਆਂ ਰਹਿੰਦੀਆਂ ਨੇ ਆਪੇ ਇੱਕ ਦੂਜੇ ਨੂੰ ਭਾਈ ਆਏ ਨੇ ਉਹ ਉਹਨੇ ਆਏ ਕਰਦੇ ਨਹੀਂ ਤੇ ਉੱਥੇ ਇੱਕ ਪੱਤਰਕਾਰ ਆ ਗਿਆ ਪੱਤਰਕਾਰ ਕਹਿੰਦਾ ਵੀ ਇੰਟਰਵਿਊ ਕਰਨ ਲੱਗਾ ਉਹਦੀ ਕੰਦ ਜਿਹੜੀ ਸੀ ਨਾ ਸਾਡੇ ਘਰ ਦੀ ਪ੍ਰਾਣੀ ਜੀ ਹੈਗੀ ਆ ਉਹ ਇੱਟੀ ਜੀ ਟੁੱਟੀ ਹੋਈ ਸੀ ਪਲਾਸਟਰ ਜ ਲੈ ਆਵੇ ਸੀ ਉਹ ਕਹਿੰਦਾ ਜੀ ਦੇਖੋ ਆ ਦੇਖੋ ਆ ਤੁਹਾਡੇ ਮੰਗਲੇ ਪਾਸੇ ਕੰਨ ਦੇਖੋ ਕੰਨ ਕੀ ਹੋ ਗਿਆ ਕਹਿੰਦੇਖੋ ਲੈ ਟੁੱਟੀਆਂ ਪਈਆਂ ਇੱਟਾਂ ਨੇ ਹੁਣ ਮੁੱਖ ਮੰਤਰੀ ਦੀ ਮਾਂ ਬਣ ਗਏ ਤੁਸੀਂ ਤੇ ਹੁਣ ਤਾਂ ਠੀਕ ਕਰਾ ਲਓ ਮੇਰੀ ਮਾਂ ਦਾ ਕੋਈ ਪਤਾ ਨਹੀਂ ਭਾਈ ਕੀ ਬੋਲਦੇ ਮੈਂ ਵੀ ਡਰ ਗਿਆ ਮੈਂ ਹੁਣ ਕੀ ਬੋਲੂ ਏ ਕਹਿੰਦੇ ਭਾਈ ਇੱਥੇ ਨਹੀਂ ਮੈਂ ਨਹੀਂ ਕਰਾਂਗੀ ਠੀਕੇ ਇੱਥੇ ਨਹੀਂ ਥੋੜਾ ਚੱਲ ਸਰਦਾ ਨੇਰੇ ਹੁੰਦੇ ਮੈਂ ਕਿਹਾ جی بگوت نے بھائی آپ کا کوئی اتنے پنڈ بنا ٹکا کھیت پا لے اتنے نہیں وہ کہنے بھی کی گل ماں میری نے گل کہی ہی ہوں پھر پروفیسر موہن سنگھ نے لکھیا ماں ورگا کنشا ماں بوٹا کتے نظر نہ آوے ماں ورگا کنشا ماں بوٹا ਮਨੁ ਕਿਤੇ ਨਜ਼ਰ ਨਾ ਆਏ ਲੈ ਕੇ ਜੀ ਤੋ ਸ਼ਾ ਉਧਾਰੀ ਰੱਬ ਨੇ ਸਵਰਗ ਬਣਾਏ ਸਵਰਗ